ਕੀ ਤੁਸੀਂ ਜਾਣਦੇ ਹੋ ਇੱਕ ਅਜੀਹਾ ਗੁਰਦੁਆਰਾ ਜਿੱਥੇ ਕਿਕਰ ਨੂੰ ਬੇਰ ਲੱਗਦੇ ਹਨ ਅਤੇ ਇੱਕ ਅਜੀਹਾ ਗੁਰੂਗਾਰ ਜਿੱਥੇ ਦੇਗ ਉੱਪਰ ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜੇ ਦੇ ਨਿਸ਼ਾਨ ਆਪਣੇ ਆਪ ਲੱਗ ਜਾਂਦੇ ਹਨ ਅਤੇ ਇਸ ਤੋਂ ਇਲਾਵਾ ਪੁਲਵਾਮਾ ਦੇ ਜੰਗਲਾਂ ਵਿੱਚ ਮੌਜੂਦ ਇਤਿਹਾਸਿਕ ਗੁਰਦੁਆਰਾ ਸਾਹਿਬ ਇਸ ਤੋਂ ਬਿਨਾ ਇੱਕ ਅਜੀਹਾ ਗੁਰਦੁਆਰਾ ਸਾਹਿਬ ਜਿਸ ਦੇ ਸਰੋਵਰ ਵਿੱਚ ਸੱਪ ਰਹਿੰਦੇ ਹਨ ਅੱਜ ਦੀ ਵੀਡੀਓ ਵਿੱਚ 10 ਅਜੀਹੇ ਅਣਸੁਣੇ ਗੁਰਦੁਆਰਿਆਂ ਬਾਰੇ ਦੱਸਾਂਗੇ ਜਿਨ੍ਹਾਂ ਬਾਰੇ ਤੁਹਾਨੂੰ ਸ਼ਾਇਦ ਪਤਾ ਨਾ ਹੋਵੇ ਸੋ ਵੀਡੀਓ ਨੂੰ ਆਖਰ ਤੱਕ ਜਰੂਰ ਦੇਖਿਓ ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਆਂ ਕੀ ਤੁਸੀਂ ਜਾਣਦੇ ਹੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਪਿੱਪਲ ਨੂੰ 5 ਫੁੱਟ ਉੱਚਾ ਹਵਾ ਦੇ ਵਿੱਚ ਰੋਕ ਦਿੱਤਾ ਸੀ ਅਸਲ ਵਿੱਚ ਇਹ ਇਤਿਹਾਸ ਹੈ ਗੁਰਦੁਆਰਾ ਨਾਨਕ ਮਤਾ ਸਾਹਿਬ ਦਾ ਜਿਸ ਦਾ ਪਹਿਲਾ ਨਾਮ ਗੋਰਖ ਮਤਾ ਹੁੰਦਾ ਸੀ ਇਸ ਧਰਤੀ ਤੇ ਰਿੱਧੀਆਂ ਸਿੱਧੀਆਂ ਦੇ ਮਾਲਕ ਬਹੁਤ ਸਾਰੇ ਸਾਧੂ ਰਹਿੰਦੇ ਸਨ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਨ੍ਹਾਂ ਸਾਧੂਆਂ ਨਾਲ ਵਿਚਾਰ ਵਟਾਂਦਰਾ ਕਰਨ ਆਏ ਪਸਾਦੂਆ ਨੇ ਇੱਥੇ ਮੌਜੂਦ ਪਿੱਪਲ ਨੂੰ ਹਵਾ ਵਿੱਚ ਉਡਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਸੁੱਟਿਆ ਪਰ ਗੁਰੂ ਸਾਹਿਬ ਨੇ ਇਸ ਪਿੱਪਲ ਨੂੰ ਆਪਣੇ ਪੰਜੇ ਨਾਲ ਹਵਾ ਵਿੱਚ ਹੀ ਰੋਕ ਦਿੱਤਾ ਸੀ ਇਤਿਹਾਸਕਾਰ ਲਿਖਦੇ ਹਨ ਕਿ ਇੱਥੇ ਹੀ ਇੱਕ ਟੋਵਾ ਸੀ ਜਿਸ ਵਿੱਚ ਇੱਕ ਬੱਚਾ ਸੀ ਜਿਸ ਨੂੰ ਕਿਨਾਂ ਸਾਦੂਆ ਨੇ ਬਿਠਾਇਆ ਸੀ ਉਸ ਨੂੰ ਜਦੋਂ ਵੀ ਕੋਈ ਪੁੱਛਦਾ ਸੀ ਕਿ ਇਹ ਧਰਤੀ ਕਿਸ ਦੀ ਹੈ ਤਾਂ ਉਹ ਅੱਗੋਂ ਜਵਾਬ ਦਿੰਦਾ ਸੀ ਕਿ ਇਹ ਧਰਤੀ ਗੋਥਾਂ ਦੀ ਹੈ ਪਰ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਬੱਚੇ ਨੂੰ ਇਹ ਸਵਾਲ ਕਰਦੇ ਆ ਇਹ ਦੋ ਵਾਰ ਬੱਚਾ ਇਹੀ ਜਵਾਬ ਦਿੰਦਾ ਕਿ ਇਹ ਧਰਤੀ ਗੋਰਖਾ ਦੀ ਆ ਪਰ ਜਦੋਂ ਤੀਸਰੀ ਵਾਰ ਗੁਰੂ ਜੀ ਪੁੱਛਦੇ ਆ ਤਾਂ ਉਸ ਸਮੇਂ ਉਸ ਬੱਚੇ ਦੀ ਆਵਾਜ਼ ਨਹੀਂ ਆਉਂਦੀ ਅਤੇ ਧਰਤੀ ਦੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਇਹ ਧਰਤੀ ਨਾਨਕ ਦੀ ਹੈ ਉਸ ਦਿਨ ਤੋਂ ਇਹ ਜਗ੍ਹਾ ਦਾ ਨਾਮ ਗੋਰਖਮਤੇ ਤੋਂ ਨਾਨਕਮਤਾ ਪੈ ਗਿਆ ਇਸ ਸਥਾਨ ਉੱਪਰ ਅੱਜ ਵੀ ਉਹੀ ਇਤਿਹਾਸਿਕ ਪਿੱਪਲ ਅਤੇ ਗੁਰੂ ਸਾਹਿਬ ਦੇ ਵੇਲੇ ਦਾ ਖੂਹ ਅੱਜ ਵੀ ਮੌਜੂਦ ਹੈ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਇਹ ਗੁਰਦੁਆਰਾ ਸਾਹਿਬ ਉੱਤਰਾਖੰਡ ਵਿਖੇ ਮੌਜੂਦ ਹੈ ਕੀ ਤੁਸੀਂ ਜਾਣਦੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਣੀ ਦੇ ਖੂਨ ਨੂੰ ਦੁੱਧ ਦੇ ਖੂਵ ਵਿੱਚ ਬਦਲ ਦਿੱਤਾ ਸੀ ਇਤਿਹਾਸ ਇਸ ਤਰ੍ਹਾਂ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਤਰਾਖੰਡ ਵਿਖੇ ਸਿੱਧਾ yogੀਆਂ ਨਾਲ ਵਿਚਾਰ ਕਰਨ ਆਏ ਤਾਂ ਇੱਥੇ ਆ ਕੇ ਭਾਈ ਮਰਦਾਨਾ ਜੀ ਨੂੰ ਭੁੱਖ ਲੱਗਦੀ ਆ ਤਾਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ ਕਿ ਆਪਾਂ ਸਿੱਧ yogੀਆਂ ਦੇ ਪਰੌਣੇ ਆ ਤੁਸੀਂ ਇਹਨਾਂ ਪਾਸ ਜਾ ਕੇ ਦੁੱਧ ਦੀ ਮੰਗ ਕਰੋ ਗੁਰੂ ਜੀ ਦੀ ਆਗਿਆ ਦਾ ਪਾਲਣ ਕਰਦਿਆਂ ਭਾਈ ਮਰਦਾਨਾ ਜੀ ਜਦੋਂ ਸਿੱਧ yogੀਆਂ ਕੋਲ ਆਉਂਦੇ ਆ ਤਾਂ ਅੱਗੋਂ ਉਹਨਾਂ ਨੇ ਕਿਹਾ ਕਿ ਜੇਕਰ ਤੇਰਾ ਨਾਨਕ ਇੰਨਾ ਸਮਰੱਥ ਆ ਤਾਂ ਉਹਨਾਂ ਪਾਸ ਜਾ ਕੇ ਦੁੱਧ ਦੀ ਮੰਗ ਕਰੋ ਤਾਂ ਭਾਈ ਮਰਦਾਨਾ ਜੀ ਨੇ ਸਾਰੀ ਗੱਲ ਆ ਕੇ ਗੁਰੂ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਗੜਵਾ ਲੈ ਕੇ ਉਸ ਖੂਹ ਦੇ ਵਿੱਚੋਂ ਦੁੱਧ ਗੜ ਲਵੋ ਤੇ ਆਪ ਵੀ ਛਕੋ ਤੇ ਉਹਨਾਂ ਸਿੱਧਾਂ ਜੋਗੀਆਂ ਨੂੰ ਵੀ ਛਕਾਓ ਸੋ ਉਸ ਦਿਨ ਤੋਂ ਇਸ ਸਥਾਨ ਦਾ ਨਾਮ ਦੁੱਧਾਂ ਵਾਲਾ ਖੂਹ ਪੈ ਗਿਆ ਇਹ ਸਥਾਨ ਗੁਰਦੁਆਰਾ ਨਾਨਕ ਮਤਾ ਸਾਹਿਬ ਤੋਂ ਕੇਵਲ 100 ਮੀਟਰ ਦੀ ਦੂਰੀ ਤੇ ਹੀ ਸਥਿਤ ਹੈ ਕਿ ਤੁਸੀਂ ਜਾਣਦੇ ਹੋ ਭਾਈ ਮਰਦਾਨਾ ਜੀ ਨੇ ਸੋਟੀ ਨਾਲ ਲਕੀਰ ਦਿਖਾ ਕੇ ਗੰਗਾ ਨਦੀ ਨੂੰ ਕਈ ਕਿਲੋਮੀਟਰ ਤੱਕ ਅੱਗੇ ਲੈ ਜਾਂਦਾ ਸੀ ਇਤਿਹਾਸਕਾਰ ਲਿਖਦੇ ਆ ਕਿ ਗੁਰੂ ਸਾਹਿਬ ਜਦੋਂ ਉੱਤਰਾਖੰਡ ਦੀ ਧਰਤੀ ਤੇ ਸਿੱਧਾ yogia ਪਾਸ ਆਏ ਤਾਂ ਉਹਨਾਂ ਸਿੱਧਾ ਨੇ ਗੁਰੂ ਨੂੰ ਹਰਾਉਣ ਦੇ ਮਨਸੂਬੇ ਨਾਲ ਕਿਹਾ ਕਿ ਪੂਰਬ ਦਾ ਤਿਉਹਾਰ ਹੈ ਸਾਨੂੰ ਇੱਥੇ ਗੰਗਾ ਦਾ ਇਸ਼ਨਾਨ ਕਰਾਓ ਉਸ ਸਮੇ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਇੱਕ ਫੌੜੀ ਦੇ ਕੇ ਆਗਿਆ ਦਿੱਤੀ ਕਿ ਪਹਾੜਾ ਤੋਂ ਗੰਗਾ ਨੂੰ ਲੈ ਕੇ ਆਓ ਪਰ ਇਹ ਧਿਆਨ ਰੱਖਣਾ ਕਿ ਇਸ ਦੌਰਾਨ ਪਿੱਛੇ ਮੁੜ ਕੇ ਨਹੀਂ ਦੇਖਣਾ ਤਾਂ ਭਾਈ ਮਰਦਾਨਾ ਜੀ ਫੌੜੀ ਨਾਲ ਲਕੀਰ ਖਿੱਚਦੇ ਹੋਏ ਇਸ ਸਥਾਨ ਤੱਕ ਆ ਗਏ ਪਰ ਇੱਥੇ ਆ ਕੇ ਉਹਨਾਂ ਨੇ ਪਿੱਛੇ ਮੁੜ ਕੇ ਦੇਖ ਲਿਆ ਅਤੇ ਗੰਗਾ ਵੀ ਇੱਥੇ ਤੱਕ ਆ ਕੇ ਰੁਕ ਗਈ ਤਾਂ ਗੁਰੂ ਜੀ ਨੇ ਸਿੱਧਾਂ ਨੂੰ ਕਿਹਾ ਅਸੀਂ ਗੰਗਾ ਨੂੰ ਇੱਥੇ ਤੱਕ ਲੈ ਆਏ ਹਾਂ ਇਸ ਤੋਂ ਅੱਗੇ ਤੁਸੀਂ ਖੁਦ ਲੈ ਆਓ ਸਿੱਧਾਂ ਯੋਗੀਆਂ ਨੇ ਬੜੇ ਯਤਨ ਕੀਤੇ ਪਰ ਉਹ ਗੰਗਾ ਨੂੰ ਹੋਰ ਅੱਗੇ ਨਾ ਲਿਆ ਸਕੇ ਸੋ ਸਾਰੇ ਸਿੱਧਾਂ ਯੋਗੀਆਂ ਨੇ ਗੁਰੂ ਜੀ ਦੇ ਚਨ ਫੜੇ ਅਤੇ ਮਾਫੀ ਮੰਗੀ ਪਲਵਾਮਾ ਅਟੈਕ ਦੇ ਕਾਰਨ ਤੁਸੀਂ ਪਲਵਾਮਾ ਦੇ ਇਲਾਕੇ ਨੂੰ ਜਾਣਦੇ ਹੋਵੋਗੇ ਜਿੱਥੇ ਭਾਰਤੀ ਫੌਜ ਦੇ ਜਵਾਨ ਸ਼ਹੀਦ ਹੋਏ ਸਨ ਪਰ ਕੀ ਤੁਸੀਂ ਜਾਣਦੇ ਹੋ ਕਿ ਪਲਵਾਮਾ ਦੇ ਸ਼ਾਦੀ ਮਾਰਗ ਦੇ ਇਲਾਕੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਨਾਲ ਸੰਬੰਧਿਤ ਖੋਹੀ ਸਾਹਿਬ ਗੁਰਦੁਆਰਾ ਹੈ ਜੋ ਇਸੇ ਇਲਾਕੇ ਵਿੱਚ ਹੀ ਮੌਜੂਦ ਗੁਰਦੁਆਰਾ ਛੇਵੀਂ ਪਾਸ਼ਾ ਤੋਂ 6 ਕਿਲੋਮੀਟਰ ਦੀ ਦੂਰੀ ਤੇ ਜੰਗਲ ਵਿੱਚ ਸਥਿਤ ਹੈ ਇਸ ਸਥਾਨ ਤੇ ਗੁਰੂ ਸਾਹਿਬ ਦੇ ਨਾਲ ਬਾਦਸ਼ਾਹ 扬ਗੀਰ ਵੀ ਆਇਆ ਸੀ ਇੱਥੇ ਗੁਰੂ ਸਾਹਿਬ ਸ਼ਿਕਾਰ ਖੇਡਣ ਆਏ ਸਨ ਉਸ ਸਮੇਂ ਇਹਨਾਂ ਦੇ ਨਾਲ ਸੰਗਤਾਂ ਵੀ ਸਨ ਸੰਗਤਾਂ ਨੇ ਗੁਰੂ ਸਾਹਿਬ ਨੂੰ ਪਾਣੀ ਪੀਣ ਦੀ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਨੇ ਆਪਣੇ ਵਰਸ਼ੇ ਨਾਲ ਇੱਥੇ ਜਲ ਦਾ ਸਰੋਤ ਪ੍ਰਗਟ ਕੀਤਾ ਸੀ ਇਸੇ ਸਥਾਨ ਤੋਂ 6 ਕਿਲੋਮੀਟਰ ਪਿੱਛੇ ਜੋ ਗੁਰੂ ਘਰ ਹੈ ਉੱਥੇ ਚਨਾਰ ਦਾ ਦਰਖਤ ਮੌਜੂਦ ਹੈ ਜਿਸ ਥੱਲੇ ਖੋਹੀ ਸਾਹਿਬ ਜਾਣ ਤੋਂ ਪਹਿਲਾਂ ਗੁਰੂ ਸਾਹਿਬ ਬਿਰਾਜਮਾਨ ਹੋਏ ਸਨ ਇਹ ਹੈ ਜੀ ਗੁਰਦੁਆਰਾ ਨਜ਼ਰਬਗ ਸਾਹਿਬ ਇਤਿਹਾਸਿਕ ਸਥਾਨ ਭਾਰਤ ਦੇ ਅਯੁੱਧਿਆ ਵਿਖੇ ਮੌਜੂਦ ਹੈ ਇਸ ਸਥਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਪਾ ਪ੍ਰਾਪਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਉਸ ਸਮੇਂ ਆਏ ਸਨ ਜਦੋਂ ਉਹ ਅਜੇ ਬਾਲਵਸਤਾ ਵਿੱਚ ਗੋਬਿੰਦ ਰਾਏ ਸਨ। ਜਦੋਂ ਉਸ ਸਮੇਂ ਦੇ ਰਾਜਾ ਰਾਜਾ ਮਾਨ ਸਿੰਘ ਜੀ ਨੂੰ ਗੁਰੂ ਗੋਬਿੰਦ ਰਾਏ ਜੀ ਦੇ ਆਉਣ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਆ ਕੇ ਬੜੇ ਆਦਰ ਸਤਕਾਰ ਨਾਲ ਉਹਨਾਂ ਦਾ ਸਵਾਗਤ ਕੀਤਾ ਅਤੇ ਆਪਣਾ ਸਭ ਤੋਂ ਸੋਹਣਾ ਬਗੀਚਾ ਗੁਰੂ ਗੋਬਿੰਦ ਰਾਏ ਜੀ ਨੂੰ ਭੇਂਟ ਕਰ ਦਿੱਤਾ। ਉਸ ਸਮੇਂ ਇਸ ਸਥਾਨ ਦਾ ਨਾਮ ਨਜ਼ਰਬਾਗ ਸਾਹਿਬ ਮਸ਼ਹੂਰ ਹੋ ਗਿਆ। ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਸਾਥ ਜਰੂਰ ਦਿਆ ਕਰੋ ਤਾਂ ਜੋ ਅਸੀਂ ਅਜਿਹੀਆਂ ਵੀਡੀਓ ਹੋਰ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਅਯੁੱਧਿਆ ਵਿਖੇ ਮੌਜੂਦ ਗੁਰਦੁਆਰਾ ਬ੍ਰਹਮਕੁੰਡ ਸਾਹਿਬ ਵਿਖੇ ਪਹਿਲੀ ਨੌਵੀਂ ਅਤੇ ਦਸਵੀਂ ਪਾਤਸ਼ਾਹੀ ਜਿਦੇ ਚਰਨ ਇਸ ਧਰਤੀ ਉਤੇ ਸਪਰਸ਼ ਹੋਏ ਹਨ। ਇਹ ਜੋ ਬੇਲ ਦਾ ਦਰਖਤ ਤੁਸੀਂ ਦੇਖ ਰਹੇ ਹੋ ਇਸ ਥੱਲੇ ਗੁਰੂ ਨਾਨਕ ਦੇਵ ਜੀ ਬਿਰਾਜਮਾਨ ਹੋਏ ਸਨ। ਇਸੇ ਦਰਖਤ ਥੱਲੇ ਬੈਠ ਕੇ ਹੀ ਗੁਰੂ ਸਾਹਿਬ ਜੀ ਨੇ ਪੰਡਤਾਂ ਨੂੰ ਉਪਦੇਸ਼ ਦਿੱਤੇ ਸਨ। ਇਸ ਦੇ ਨੇੜੇ ਹੀ ਇੱਕ ਖੂਹ ਹੀ ਮੌਜੂਦ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇਸ਼ਨਾਨ ਕੀਤਾ ਸੀ। ਇਸ ਪਿਛੋਂ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਆਪਣੀ ਅਸਾਮ ਦੀ ਯਾਤਰਾ ਦੌਰਾਨ ਇੱਥੇ ਆਏ ਸਨ। ਉਹਨਾਂ ਦਾ ਤਪਸਥਾਨ ਅੱਜ ਵੀ ਇੱਥੇ ਮੌਜੂਦ ਹੈ। ਇੱਥੇ ਗੁਰਦੁਆਰਾ ਦੀ ਬਿਲਡਿੰਗ ਦੇ ਬਿਲਕੁਲ ਸਾਹਮਣੇ ਇਹ ਪੁਰਾਣੀ ਬਿਲਡਿੰਗ ਮੌਜੂਦ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਿੰਘਾਸਨ ਵੀ ਬਣਿਆ ਹੋਇਆ ਹੈ। ਇਸ ਸਥਾਨ ਉੱਪਰ ਹੀ ਬਾਲ ਗੁਰੂ ਗੋਬਿੰਦ ਸਿੰਘ ਜੀ ਬਾਂਦਰਾ ਨੂੰ ਛੋਲੇ ਖਲਾਇਆ ਕਰਦੇ ਸਨ ਇਹ ਪੁਰਾਣੀ ਬਿਲਡਿੰਗ 1860 ਈਸਵੀ ਵਿੱਚ ਬਣੀ ਹੋਈ ਦੱਸੀ ਜਾਂਦੀ ਹੈ ਇਸ ਸਥਾਨ ਤੇ ਯਾਤਰੂਆਂ ਦੇ ਰਹਿਣ ਵਾਸਤੇ ਪ੍ਰਬੰਧ ਵੀ ਹੈ ਕੀ ਤੁਸੀਂ ਜਾਣਦੇ ਹੋ ਕਿ ਬਟਾਲਾ ਇਲਾਕੇ ਵਿੱਚ ਇੱਕ ਨਾਗਿਆਣਾ ਸਾਹਿਬ ਗੁਰਦੁਆਰਾ ਹੈ ਜਿੱਥੇ ਉੱਥੋਂ ਦੇ ਲੋਕਾਂ ਦਾ ਮੰਨਣਾ ਹੈ ਕਿ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸਨ ਅਤੇ ਉਸ ਸਮੇਂ ਉਹਨਾਂ ਨੇ ਇਸੇ ਸਥਾਨ ਤੇ ਉਸ ਨਾਗ ਦਾ ਉਧਾਰ ਕੀਤਾ ਸੀ ਜਿਸ ਨਾਗ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਉੱਪਰ ਆਪਣੀ ਫਨ ਨਾਲ ਛਾਂ ਕੀਤੀ ਸੀ ਲੋਕ ਮੰਨਦੇ ਹਨ ਕਿ ਉਸ ਸਮੇਂ ਉਹ ਵਿਰਧ ਨਾਗ ਇੱਥੇ ਮੌਜੂਦ ਇੱਕ ਗੁਫਾ ਵਿੱਚ ਹੀ ਰਹਿਣ ਲੱਗ ਗਿਆ ਸੀ ਜੋ ਮੰਨਦੇ ਆ ਕਿ ਅੱਜ ਵੀ ਇੱਥੇ ਹੀ ਰਹਿੰਦਾ ਹੈ ਇਸ ਸਥਾਨ ਦੇ ਪਵਿੱਤਰ ਸਰੋਵਰ ਵਿੱਚ ਅੱਜ ਵੀ ਨਾਗ ਦੇਖਣ ਨੂੰ ਮਿਲਦੇ ਆ ਪਰ ਇਹ ਕਿਸੇ ਵੀ ਸੰਗਤ ਨੂੰ ਕੁਝ ਨਹੀਂ ਕਹਿੰਦੇ ਇਸ ਸਥਾਨ ਤੇ ਸੱਪ ਦੇ ਕੱਖ ਕੰਡੇ ਦਾ ਰੋਗ ਠੀਕ ਹੋ ਜਾਂਦਾ ਹੈ ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ 9 ਮਹੀਨੇ 23 ਦਿਨ ਰਹੇ ਦੱਸੇ ਜਾਂਦੇ ਆ ਇਹ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸੱਲੂ ਦਾ ਉਹ ਗੁਰਦੁਆਰਾ ਸਾਹਿਬ ਜਿੱਥੇ ਕਿੱਕਰ ਦੇ ਦਰਖਤ ਨੂੰ 베ਰ ਲੱਗਦੇ ਆ ਗੁਰਦੁਆਰਾ ਅਚਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਪਾ ਪ੍ਰਾਪਤ ਗੁਰੂ ਘਰ ਹੈ ਇਸ ਸਥਾਨ ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਤਾਂ ਇੱਥੇ ਸਿੱਧਾ ਯੋਗੀਆਂ ਦੁਆਰਾ ਸ਼ਿਵਰਾਤ ਦੇ ਸਮੇਂ ਆਪਣੀ ਪੂਜਾ ਕੀਤੀ ਜਾਂਦੀ ਸੀ ਤੇ ਲੋਕਲ ਲੋਕਾਂ ਨੂੰ ਪੁੱਠੇ ਰਾਹਾਂ ਤੇ ਤੁਰਿਆ ਜਾਂਦਾ ਤੇ ਗ੍ਰਸਤੀ ਜੀਵਨ ਤੋਂ ਰੋਕਿਆ ਜਾਂਦਾ ਸੀ ਜਦੋਂ ਸੰਗਤਾਂ ਨੂੰ ਗੁਰੂ ਜੀ ਦੇ ਇੱਥੇ ਆਉਣ ਬਾਰੇ ਪਤਾ ਲੱਗਿਆ ਤਾਂ ਸੰਗਤਾਂ ਉਹਨਾਂ ਦੇ ਦਰਸ਼ਨਾਂ ਲਈ ਇੱਥੇ ਆਈਆਂ ਇਹ ਦੇਖਦੇ ਹੋਏ ਸਿੱਧ ਯੋਗੀਆਂ ਨੇ ਆਪਣੀਆਂ ਸ਼ਕਤੀਆਂ ਨਾਲ ਸੰਗਤਾਂ ਦੇ ਵਰਤਨ ਹਵਾ ਵਿੱਚ ਉਡਾ ਦਿੱਤੇ ਸੰਗਤਾਂ ਦੀ ਬੇਨਤੀ ਕੰਨ ਤੇ ਗੁਰੂ ਸਾਹਿਬ ਨੇ ਸਾਰੇ ਉੜਦੇ ਵਰਤਨ ਥੱਲੇ ਉਤਾਰੇ ਅਤੇ ਯੋਗੀਆਂ ਨਾਲ ਸੁਭਾਅ ਜਵਾਬ ਕੀਤਾ ਪਰ ਇਨ੍ਹਾਂ ਸਿੱਧਾ ਯੋਗੀਆਂ ਵਿੱਚ ਮਹੂੰਦਰਨਾਥ ਅਤੇ ਕੁਝ ਹੋਰ ਸਿੱਧ ਯੋਗੀਆਂ ਨੇ ਭਗਿਆੜ ਸ਼ੇਰ ਦਾ ਰੂਪ ਧਾਰਨ ਕੀਤਾ ਉਸ ਸਮੇਂ ਗੁਰੂ ਜੀ ਨੇ ਸੰਗਤਾਂ ਵਿੱਚ ਮੌਜੂਦ ਇੱਕ ਸਿੰਘ ਨੂੰ ਸੰਗਤਾਂ ਦੇ ਚਾਰੇ ਪਾਸੇ ਇੱਕ ਲਕੀਰ ਖਿੱਚਣ ਨੂੰ ਕਿਹਾ ਅਤੇ ਬਚਨ ਕੀਤੇ ਕਿ ਇਸ ਲਕੀਰ ਦੇ ਅੰਦਰ ਇਹਨਾਂ ਸਿੱਧਾਂ yogੀਆਂ ਦੀ ਸ਼ਕਤੀ ਕੰਮ ਨਹੀਂ ਕਰੇਗੀ ਸਾਰੀਆਂ ਸ਼ਕਤੀਆਂ ਤੋਂ ਬਾਅਦ ਜਦੋਂ ਕੋਈ ਪੇਸ਼ਣਾ ਚੱਲੀ ਤਾਂ ਭੁੰਦਰਨਾਥ ਹਵਾ ਵਿੱਚ ਉੱਡਿਆ ਤੇ ਸੰਗਤਾਂ ਥੱਲੇ ਨੂੰ ਝੁਕ ਗਈਆਂ ਗੁਰੂ ਸਾਹਿਬ ਨੇ ਆਪਣੀਆਂ ਪੈਰ ਦੀਆਂ ਖੜਾਵਾਂ ਨੂੰ ਹਵਾ ਵਿੱਚ ਉਡਾਇਆ ਅਤੇ ਉਹ ਖੜਾਵਾਂ ਸਿੱਧਾ ਜਾ ਕੇ ਭੁੰਦਰਨਾਥ ਦੇ ਸਿਰ ਤੇ ਵੱਟੀਆਂ ਉਹ ਹੀਠਾਂ ਡਿੱਗਿਆ ਉੱਠ ਕੇ ਉਸਨੇ ਆਪਣੀ ਗਲਤੀ ਮੰਨੀ ਤੇ ਗੁਰੂ ਸਾਹਿਬ ਦੇ ਚਰਨ ਫੜ ਲਏ ਇਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਅੱਗੇ ਚੱਲਣ ਲੱਗੇ ਤਾਂ ਸੰਗਤਾਂ ਨੇ ਬੇਨਤੀ ਕੀਤੀ ਕਿ ਆਪਣੀ ਕੋਈ ਨਿਸ਼ਾਨੀ ਸਾਨੂੰ ਦੇ ਕੇ ਜਾਓ ਤਾਂ ਗੁਰੂ ਸਾਹਿਬ ਨੇ ਕਿੱਕਰ ਦੀ ਦਾਤ ਨੂੰ ਉੱਥੇ ਗੱਡ ਦਿੱਤੀ ਅਤੇ ਕਿਹਾ ਇਹ ਦਰਖਤ ਬਣੇਗਾ ਅਤੇ ਸਾਡੇ ਦਰਸ਼ਨ ਦਿੰਦਾ ਰਹੇਗਾ ਸੰਗਤਾਂ ਨੇ ਕਿਹਾ ਕਿ ਕਿੱਕਰ ਤਾਂ ਕੰਡਿਆਂ ਵਾਲਾ ਕੋੜਾ ਦਰਖਤ ਹੈ ਕਿਰਪਾ ਕਰੋ ਕੋਈ ਫਲਦਾਰ ਦਰਖਤ ਲਗਾਓ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਇਸੇ ਨੂੰ ਹੀ ਬੀਰਾਂ ਦਾ ਫਲ ਲੱਗੇਗਾ ਅੱਜ ਵੀ ਇਸ ਸਥਾਨ ਤੇ ਟਿੱਕਰ ਦੇ ਮੋਢ ਉੱਪਰ ਬੇਰ ਦਾ ਦਰਖਤ ਹੈ ਜਿਸ ਤੇ ਸਾਰਾ ਸਾਲ ਫਲ ਲੱਗਦੇ ਹਨ ਉਹ ਇਤਿਹਾਸਿਕ ਗੁਰਦੁਆਰਾ ਜਿੱਥੇ ਹਰ ਅੜੇ ਹੋਏ ਕੰਮ ਬਣਦੇ ਆ ਜੇਕਰ ਇਹ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਤੋਂ ਚੱਲ ਮਾਲਵਾ ਖੇਤਰ ਧਰਮ ਪ੍ਰਚਾਰ ਲਈ ਆਏ ਤਾਂ ਗੁਰੂ ਸਾਹਿਬ ਹੰਡਿਆਈ ਪਿੰਡ ਤੋਂ ਤੋਲਾ ਵੱਲ ਚੱਲ ਪਏ ਤਾਂ ਜਦੋਂ ਤੋਲਾ ਦੀ ਹੱਦ ਕੋਲ ਪਹੁੰਚੇ ਤਾਂ ਅਚਾਨਕ ਗੁਰੂ ਸਾਹਿਬ ਦਾ ਘੋੜਾ ਅੜੀ ਪੈ ਗਿਆ ਅਤੇ ਅੱਗੇ ਨਹੀਂ ਸੀ ਵੱਧ ਰਿਹਾ ਜਦ ਘੋੜਾ ਅੱਗੇ ਨਾ ਵਧਿਆ ਤਾਂ ਸੰਗਤਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਕਿ ਕੀ ਕਾਰਨ ਹੈ ਕਿ ਘੋੜਾ ਅੱਗੇ ਕਿਉਂ ਨਹੀਂ ਵਧ ਰਿਹਾ ਤਾਂ ਗੁਰੂ ਸਾਹਿਬ ਨੇ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ ਇਸ ਖੇਤ ਕਾਰਨ ਘੋੜਾ ਅੱਗੇ ਨਹੀਂ ਵਧ ਰਿਹਾ ਗੁਰੂ ਸਾਹਿਬ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਕਿਹਾ ਕਿ ਇਹ ਲੋਕ ਜੋ ਵੀ ਹੁਣ ਤੰਬਾਕੂ ਬੀਜਦੇ ਆ ਕਿਸੇ ਸਮੇ ਇਹ ਸ਼ਰਧਾਲੂ ਬਣਨਗੇ ਅਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ ਇਸ ਜਗ੍ਹਾ ਜੋ ਵੀ ਸ਼ਰਧਾਲੂ ਸੰਗਤਾਂ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ ਉਨ੍ਹਾਂ ਦੇ ਗੁਰਮਤ ਅਨੁਸਾਰ ਕਾਰਜ ਸੰਪੂਰਨ ਹੋਇਆ 간ਗੇ ਇਸ ਗੁਰੂ ਘਰ ਦਾ ਨਾਮ ਗੁਰਦੁਆਰਾ ਅੜੀਸਰ ਸਾਹਿਬ ਹੈ ਇਹ ਗੁਰਦੁਆਰਾ ਸਾਹਿਬ ਬਰਨਾਲਾ ਦੇ ਢੋਲਾ ਪਿੰਡ ਵਿੱਚ ਮੌਜੂਦ ਹੈ ਇਸ ਸਥਾਨ ਤੇ ਵਰਤਾਈ ਜਾਂਦੀ ਦੇਖ ਵਿੱਚ ਲੱਗਦਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜੇ ਦਾ ਨਿਸ਼ਾਨ ਉੜੀਸਾ ਦੇ ਬਰੰਚੀਪੁਰ ਵਿਖੇ ਇਹ ਹੈ ਗੁਰੂ ਨਾਨਕ ਦੇਵ ਜੀ ਦਾ ਚਰਨਸ਼ੋਪ ਪ੍ਰਾਪਤ ਗੁਰੂ ਘਰ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥ ਦਾ ਕੜਾ ਅਤੇ ਗੁਰੂ ਜੀ ਦਾ ਬਲੰਗ ਅੱਜ ਵੀ ਮੌਜੂਦ ਹੈ ਇਹ ਜੋ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ ਸਥਾਨਕ ਲੋਕਾਂ ਅਨੁਸਾਰ ਇਹ 1919 ਵਿੱਚ ਬਣਾਇਆ ਗਿਆ ਸੀ ਇਸ ਤੋਂ ਪਹਿਲਾਂ ਇੱਥੇ ਇੱਕ ਝੌਂਪੜੀ ਹੁੰਦੀ ਸੀ ਇੱਥੇ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਨ੍ਹਾਂ ਕੋਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਛੋਟਾ ਖੰਜਰ ਜਾਂ ਕਿਰਪਾਨ ਵੀ ਮੌਜੂਦ ਹੈ ਜੋ ਐਸਾ ਪੁਰਾਣੇ ਸੰਦੂਕ ਵਿੱਚ ਦੱਸੀ ਜਾਂਦੀ ਆ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਗੁਰਦੁਆਰੇ ਦਾ ਪ੍ਰਬੰਧ ਕੋਈ ਵੀ ਪੰਜਾਬੀ ਜਾਂ ਸਿੱਖ ਵੱਲੋਂ ਨਹੀਂ ਬਲਕਿ ਉੱਥੋਂ ਦੇ ਸਥਾਨਕ ਲੋਕਾਂ ਵੱਲੋਂ ਕੀਤਾ ਜਾਂਦਾ ਹੈ ਜੋ ਕਿ ਉੱਥੋਂ ਦੇ ਪੁਜਾਰੀ ਹਨ ਤੁਹਾਡੇ ਚਰਨਾਂ ਵਿੱਚ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ ਤਾਂ ਜੋ ਅਸੀਂ ਅਜਿਹੇ ਹੋਰ ਵੀਡੀਓਜ਼ ਬਣਾਉਂਦੇ ਰਹੀਏ ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਥੱਲੇ ਇੱਕ ਕਮੈਂਟ ਜਰੂਰ ਲਿਖ ਕੇ ਜਾਇਆ ਕਰੋ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ ਸੋ ਮਿਲਦੇ ਹਾਂ ਕਿਸੇ ਹੋਰ ਅਜਿਹੇ ਵੀਡੀਓ ਦੇ ਨਾਲ ਧੰਨਵਾਦ